ਲਓ ਜੀ, ਪਿੰਡਾਂ ਦਾ ਜੀਵਨ ਜਿਹੜਾ ਨਾ ਜੀ, ਮੈਂ ਕਹਿੰਦਾ ਨਜ਼ਾਰੇਦਾਰ, ਮਜ਼ਾ ਆ ਜਾਂਦਾ। ਅੱਜ ਮੈਂ ਇੱਕ ਪਿੰਡ ਵਿੱਚ ਪਹੁੰਚਿਆ ਜੀ। ਆਜੋ ਜੀ ਆਜੋ, ਕਿਆ ਹਾਲ ਚਾਲ ਹੈ ਜੀ? ਹਾਂਜੀ, ਸਤਿ ਸ੍ਰੀ ਅਕਾਲ ਜੀ, ਕਿਆ ਹਾਲ ਚਾਲ ਹੈ?
ਸਭ ਵਧੀਆ ਜੀ, ਵਧੀਆ।
ਬੜੀਆ ਜੀ। ਪਿੰਡ ਚਤਾਮਲਾ ਜੀ?
ਹਾਂਜੀ, ਪਿੰਡ ਚਤਾਮਲਾ।
ਉਹ ਕਿਹੜਾ ਪਿੰਡ ਹੈ ਇਹ?
ਚਤਾਮਲਾ।
ਉਹ ਬੱਲੇ ਬੱਲੇ, ਚਤਾਮਲਾ ਪਿੰਡ ਹੈ। ਤੁਸੀਂ ਕਿਹੜੇ ਕਿਹੜੇ ਸਕੂਲ 'ਚ ਪੜ੍ਹਦੇ ਆ?
ਕਾਲੇਵਾਲ।
ਕਾਲੇਵਾਲ, ਕਾਲੇਵਾਲ ਵਾਲੇ ਹੈ। ਇੱਧਰ ਦੇਖੋ ਬੱਚੇ ਜੀ, ਆਹ ਹੈ, ਆਹ ਦੇਖੋ ਜੀ, ਬਾਈ ਜੀ ਆ ਰਹੇ ਹਨ ਬੰਨ੍ਹਦੇ ਬੰਨ੍ਹਦੇ ਪਰਨਾ ਜਾ। ਕਿਆ ਹਾਲ ਚਾਲ ਹੈ? ਬੰਨ੍ਹ ਲਓ, ਬੰਨ੍ਹ ਲਓ, ਬੰਨ੍ਹ ਲਓ, ਬੰਨ੍ਹ ਲਓ, ਕੋਈ ਨਹੀਂ, ਕੋਈ ਨਹੀਂ।
ਹਾਂਜੀ ਹਾਂਜੀ, ਵਧੀਆ ਭਾਜੀ, ਵਧੀਆ।
ਵਧੀਆ ਵਧੀਆ ਜੀ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਪਿੰਡ ਦਿਖਾਣ ਆਏ ਅਸੀਂ ਚਤਾਮਲਾ। ਆਹ ਦੇਖੋ ਜੀ, ਆਹ ਦੇਸੀ ਸਟਾਈਲ ਹੈ, ਇੱਦਾਂ ਹੁੰਦੀ ਗੱਲਬਾਤ। ਯਾਰ ਮੁੱਛਾਂ ਬੜੀਆਂ ਘੈਂਟ ਰੱਖੀਆਂ ਹੈ।
ਮੁੱਛਾਂ ਭਾਜੀ ਇਦਾਂ ਹੀ।
ਪਿੰਡ ਚਤਾਮਲੇ ਤੇਰਾ?
ਭਾਜੀ ਇੱਥੇ ਆਪਣਾ ਰਿਸ਼ਤੇਦਾਰ ਆਏ ਹੋਏ ਸੀਗੇ।
ਅੱਛਾ, ਕਿਹੜੇ ਪਾਸੇ ਤੇ ਆਏ ਆ?
ਹਾਂਜੀ ਇੱਧਰ। ਹਾਂਜੀ,
ਕਿਹੜੇ ਪਾਸੇ ਤੇ ਆਏ ਆ?
ਮੈਂ ਭਾਜੀ ਇੱਧਰ ਕਪੂਰਥਲਾ ਏਰੀਆ ਆਪਣਾ ਭਾਜੀ।
ਅੱਛਾ ਯਾਰ, ਬੰਦਾ ਬੜਾ ਘੈਂਟ ਲੱਗਦਾ ਤੂੰ ਹੈ।
ਹਾਂਜੀ
ਆ ਇੱਧਰਲੇ ਪਾਸੇ ਵੀ ਖਾਸੀ ਰੌਣਕ ਹੈ ਜੀ। ਤੁਹਾਡਾ ਨਾਮ ਨਰਿੰਦਰ?
ਹਾਂਜੀ, ਨਰਿੰਦਰ ਸਿੰਘ।
ਨਰਿੰਦਰ ਜੀ, ਤੁਹਾਡਾ ਮੈਂ ਫੋਨ ਤੇ ਗੱਲ ਕਰੀ ਸੀ, ਮੈਂ ਕਿਹਾ ਵੀ ਪਿੰਡ ਦਿਖਾਣਾ ਚਤਾਮਲਾ, ਹੈ ਨਾ ਜੀ?
ਹਾਂਜੀ ਹਾਂਜੀ ਹਾਂਜੀ
ਆ ਜਾਓ ਵੀ ਆ ਜਾਓ। ਤੁਸੀਂ ਥੋੜ੍ਹਾ ਸਾਨੂੰ ਥੋੜ੍ਹਾ ਟਾਈਮ ਦੇ ਦੋਗੇ ਬਾਈ ਜੀ?
ਹਾਂਜੀ ਹਾਂਜੀ, ਕੋਈ ਗੱਲ ਨਹੀਂ।
ਹਾਂਜੀ, ਥੋੜ੍ਹਾ ਜਿਹਾ ਟਾਈਮ ਤੁਹਾਡਾ ਲੈਣਾ ਮੈਂ। ਔਰ ਤੁਸੀਂ ਲਿਖ ਵੀ ਲੈਂਦੇ ਹੋ, ਤੁਸੀਂ ਵਿਰਸੇ ਨੂੰ ਪਿਆਰ ਕਰਨ ਵਾਲੇ ਹੋ।
ਹਾਂਜੀ।
ਸਾਨੂੰ ਨਾ ਜੀ ਮਜ਼ਾ ਆ ਜਾਂਦਾ ਤੁਹਾਡੇ ਵਰਗੇ ਬੰਦਿਆਂ ਨੂੰ ਮਿਲ ਕੇ।
Thank you ਜੀ, thank you, ਧੰਨਵਾਦ।
ਹੈਂ, ਇੱਧਰ ਵੀ ਕੋਈ ਸੰਗਤ ਖੜੀ ਹੈ। ਆਹ ਬੋਰਡ ਹੈ ਪੁਰਾਣਾ।
ਹਾਂਜੀ, ਇਹ ਪੁਰਾਣਾ ਬੋਰਡ ਹੈ ਸੰਤਾਲੀ ਤੋਂ ਪਹਿਲਾਂ ਦਾ।
ਆਹ ਦੇਖੋ ਜੀ, ਪਿੰਡ ਦਾ ਦ੍ਰਿਸ਼ ਦੇਖੋ ਜੀ। ਆ ਜਾਓ ਨਿਆਣਿਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਸ਼ਾਬਾਸ਼। ਸਤਿ ਸ੍ਰੀ ਅਕਾਲ ਜੀ, ਕਿਆ ਹਾਲ ਚਾਲ ਹੈ? ਉਹ ਆ ਜਾਓ, ਥੋੜ੍ਹਾ ਸਾਨੂੰ ਸਾਥ ਦੇ ਦਿਓ, ਮਾੜੀਆਂ ਗੱਲਾਂ ਬਾਤਾਂ ਕਰ ਲਈ। ਪਿੰਡ ਚਤਾਮਲੇ, ਤੁਹਾਡਾ ਪਿੰਡ ਚਤਾਮਲੇ ਹੀ ਹੈ? ਆ ਜਾਓ, ਆ ਜਾਓ, ਆ ਜਾਓ। ਆ ਲਓ ਜੀ, ਚਤਾਮਲੇ ਪਿੰਡ ਦੇ ਗੱਭਰੂ। ਮੈਂ ਕਹਿੰਦਾ ਵੀ ਆਪਾਂ ਬਾਬਿਆਂ ਨੂੰ ਨਾ ਗੱਭਰੂ ਕਹਿੰਦੇ ਆ, ਕਿਉਂਕਿ ਤੁਹਾਡੇ 'ਚ ਐਨਰਜੀ ਜ਼ਿਆਦਾ ਹੁੰਦੀ ਹੈ। ਹੈਂ ਇੱਧਰ ਹਾਂਜੀ,
ਉਹਨਾਂ 'ਚ ਨਹੀਂ ਆਉਂਦੇ ਹਜੇ ਅਸੀਂ, ਹਜੇ ਗੱਭਰੂਆਂ 'ਚ ਆਉਂਦੇ ਆ।
ਅਜੇ ਗੱਭਰੂ ਨੇ, ਅਸਲੀ ਗੱਭਰੂ ਇਹੀ ਹੈ। ਆ ਦੇਖੋ ਜੀ ਬੈਠੇ ਗੱਭਰੂ। ਬਾਪੂ ਜੀ ਪੈਰੀ ਪੈਨੇ ਜੀ, ਕੀ ਹਾਲ ਚਾਲ ਹੈ? ਠੀਕ ਠਾਕ ਹੋ? ਹੋਰ ਬਜ਼ੁਰਗੋ ਠੀਕ ਹੈ ਜੀ।
ਠੀਕ ਹੈ ਜੀ।
ਤੁਹਾਡਾ ਪਿੰਡ ਦਿਖਾਣ ਆਏ ਹੈ, Balle Balle films and record ਸਾਡਾ ਚੈਨਲ ਹੈ। ਪਿੰਡ ਦਿਖਾਉਂਦੇ ਆ, ਵਿਰਸਾ ਦਿਖਾਉਂਦੇ ਆ, ਬਜ਼ੁਰਗਾਂ ਨੂੰ ਮਿਲਦੇ ਆ, ਮਜ਼ਾ ਆ ਜਾਂਦਾ ਸਾਨੂੰ। ਆ ਉਹ ਕਿੱਥੇ ਗਿਆ ਮੁੰਡਾ ਪਰਨਾ ਬੰਨ੍ਹਦਾ ਸੀ ਜਿਹੜਾ, ਨਰਿੰਦਰ ਸਿੰਘ ਜੀ?
ਹਾਂਜੀ ਹਾਂਜੀ ਭਾਜੀ।
ਆ ਖੜਾ ਜੀ।
ਆਹਾ ਹਾ, ਉਹ ਇੱਧਰ ਨੂੰ ਆ ਯਾਰ, ਤੂੰ ਮੇਰੇ ਸਾਹਮਣੇ ਨੂੰ ਆ।
ਹਾਂਜੀ ਹਾਂਜੀ, ਮੇਰਾ ਨਾਮ ਲਵਲੀ ਆ ਜੀ।
ਕਿਆ ਨਾਮ ਹੈ ਤੇਰਾ? ਲਵਲੀ।
ਹਾਂਜੀ,
ਲਵਲੀ ਯਾਰ, ਟੌਰ ਤਾਂ ਬੜੀ ਤਗੜੀ, ਬੂਟ ਬੜੇ ਤਗੜੇ ਹੈ ਲੱਗਦਾ।
ਉਹ ਇੱਥੇ ਰਿਸ਼ਤੇਦਾਰਾਂ ਦੇ ਆਏ ਹੋਏ ਸੀ ਕਿਤੇ ਤੁਹਾਨੂੰ ਤਾਂ।
ਅੱਛਾ, ਰਿਸ਼ਤੇਦਾਰਾਂ ਦੇ ਆਏ ਹੋਏ ਆ।
ਹਾਂਜੀ, ਆਪਣਾ ਹੀ ਖੇਤੀਬਾੜੀ ਦਾ ਕੰਮ ਹੀ ਆ, ਮਜ਼ਦੂਰੀ ਆ।
ਕਿਆ ਕਰਦੇ ਆ? ਤੂੰ ਤਾਂ ਮੈਨੂੰ ਫਿਲਮਾਂ ਦਾ ਐਕਟਰ ਲੱਗਦਾ, ਫਿਲਮਾਂ ਫੁਲਮਾਂ 'ਚ ਵੀ ਕੰਮ ਕਰਦਾ ਹੈ?
ਉਹ ਨਹੀਂ ਨਹੀਂ ਭਾਜੀ, ਨਹੀਂ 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 ਭਾਜੀ, ਕਿੱਥੇ ਮਾੜਾ ਮੋਟਾ ਮਾੜਾ ਮੋਟਾ ਗਾ ਗੂ ਲਈਦਾ ਵਾ।
ਕੁਛ ਕਰ ਲੈਂਦਾ ਮਾੜਾ ਮੋਟਾ ਤਾਂ ਪਿੰਡਾਂ ਵਾਲੇ ਗਾ ਵੀ ਲੈਂਦੇ ਨੇ, ਗਾ ਵੀ ਲੈਂਦੇ ਆ। ਗਾ ਲੈਂਦਾ, ਹੱਥ ਪੈਰ ਮਾਰ ਲੈਂਦਾ ਤੇ ਮਾਰ ਕੇ ਦਿਖਾ ਹੱਥ ਵੱਲ।
ਹਾਂਜੀ, ਮਾੜਾ ਮੋਟਾ ਹੱਥ ਪੱਲਾ ਮਾਰ ਲਈਦਾ ਵਾ।
ਤਾੜੀਆਂ ਵੀ ਬੱਚਿਓ ਜਰਾ। ਇੱਧਰ ਵੀਰ ਜੀ ਗਾਣਾ ਸੁਣਾਉਣ ਲੱਗੇ ਆ, ਇੱਧਰ ਆ ਜਾਓ, ਤਾੜੀਆਂ ਮਾਰੋ ਜ਼ੋਰਦਾਰ। ਹੁਣ ਖੁੱਲ੍ਹ ਕੇ ਆ ਜਾਓ ਜਰਾ ਜੀ, ਇਹ ਸਰੋਤੇ ਦੇਖ ਰਹੇ ਨੇ ਤੁਹਾਨੂੰ। ਤੁਹਾਡਾ ਗੀਤ ਅਮਰੀਕਾ, ਕੈਨੇਡਾ, ਇੰਗਲੈਂਡ ਸਾਰੇ ਪਾਸੇ ਜਾਣਾ ਹੈ।
ਅੱਛਾ ਜੀ,
ਹਾਂਜੀ, ਚਤਾਮਲੇ ਪਿੰਡ 'ਚ ਅਸੀਂ ਖੜੇ ਹਾਂ ਜੀ, ਤੁਸੀਂ ਆ ਜਾਓ ਜੀ ਖੁੱਲ੍ਹ ਕੇ, ਕਿਆ ਕਹੋਗੇ?
ਮੈਂ ਜੀ ਤਾਂ ਆਪਣੇ ਥੋੜਾ ਜਿਹਾ ਆਪਾਂ ਲਿਖ ਲੈਂਦੇ ਆ ਉਹਨਾਂ ਵਿੱਚੋਂ, ਜਿੱਦਾਂ ਹੁਣ ਆਪਣੇ ਘਰੇਲੂ ਗੱਲਾਂ ਹੁੰਦੀਆਂ ਵਾ ਵੀ ਕਿਸੇ ਵੇਲੇ ਪੈਸਾ ਹੁੰਦਾ ਖੁੱਲਾ ਤੇ ਕਿਸੇ ਵੇਲੇ ਆਪਾਂ ਨੂੰ ਘਰ ਵਿੱਚ ਕੋਈ ਇਦਾਂ ਦੀ ਤੰਗੀ ਆ ਜਾਂਦੀ, ਪਰੇਸ਼ਾਨੀ ਆ ਜਾਂਦੀ ਆ, ਤੇ ਆਪਾਂ ਯਾਰ ਦੋਸਤ ਤੋਂ, ਕੋਈ ਭੈਣ ਭਰਾ ਤੋਂ ਦੋ ਰੁਪਈਏ ਮੰਗ ਲਈਏ ਤਾਂ ਉਹ ਤੀਜੇ ਦਿਨ ਫੇਰ ਆਪਾਂ ਨੂੰ ਸੁਣਾ ਦਿੰਦਾ ਆਣ ਕੇ ਵੀ ਮੇਰੇ ਤੋਂ ਇਹਨੇ ਆਜ ਨੇ ਟਾਈਮ ਆਹ ਪੈਸੇ ਲਏ ਸੀਗੇ।
ਹੂੰ ਹਾਂ ਹਾਂ ਅੱਛਾ,
ਤੇ ਉਸ ਬੇਸ ਤੇ ਕੁਛ ਆਪਣੇ ਤੋਂ ਸੀਗਾ।
ਇੱਧਰ ਨੂੰ ਆ ਜਾ, ਗੱਭ ਨੂੰ ਆ ਜਾ। ਇਹ ਸਾਰੀਆਂ ਮੂਰਤਾਂ ਵੀ ਮੈਨੂੰ ਵਿੱਚ ਦਿਖੂਗੀਆਂ ਸਭ ਦੀਆਂ। ਆ ਜਾ, ਖੁੱਲ ਕੇ ਆ ਜਾ।
ਹੋ ਕਿਸੇ ਵੇਲੇ ਰਹਿੰਦੀਆਂ ਨੇ ਜੇਬਾਂ ਭਰੀਆਂ,
ਵਾਹ
ਰਹਿੰਦੀਆਂ ਨੇ ਕੱਢ ਫੁੱਲਾਂ ਉੱਤੇ ਚੜੀਆਂ। ਹੋ ਕਿਸੇ ਵੇਲੇ ਦਿਨ ਆਉਂਦਾ ਏਦਾਂ ਦਾ, ਹੋ ਕਿਸੇ ਵੇਲੇ ਦਿਨ ਆਉਂਦਾ ਏਦਾਂ ਦਾ, ਹੋ ਜਦੋਂ ਘਰ ਵਿੱਚ ਆ ਜਾਂਦੀ ਤੰਗੀ ਜੀ। ਦੇ ਕੇ ਜਿਹੜਾ ਚੀਜ਼ ਦੇਸਣਾ ਮਿੱਤਰੋ, ਦੇ ਕੇ ਜਿਹੜਾ ਚੀਜ਼ ਦੇਸਣਾ ਮਿੱਤਰੋ, ਕਦੇ ਉਹਦੇ ਕੋਲੋਂ ਚੀਜ਼ ਵੀ ਨਹੀਂ ਮੰਗੀਦੀ। ਦੇ ਕੇ ਜਿਹੜਾ ਚੀਜ਼ ਦੇਸਣਾ ਮਿੱਤਰੋ, ਦੇ ਕੇ ਜਿਹੜਾ ਚੀਜ਼ ਦੇਸਣਾ ਮਿੱਤਰੋ, ਕਦੇ ਉਹਦੇ ਕੋਲੋਂ ਚੀਜ਼ ਵੀ ਨਹੀਂ ਮੰਗੀਦੀ। ਔਖੇ ਵੇਲੇ ਯਾਰ ਜਿਹੜਾ ਕੰਮ ਆ ਜਵੇ, ਹਟੇ ਨਾ ਜੋ ਪਿੱਛੇ ਭਾਵੇਂ ਚੰਮ ਲੈ ਜਵੇ।
ਵਾਹ
ਔਖੇ ਵੇਲੇ ਯਾਰ ਜਿਹੜਾ ਕੰਮ ਆ ਜਵੇ, ਹਟੇ ਨਾ ਜੋ ਪਿੱਛੇ ਭਾਵੇਂ ਚੰਮ ਲੈ ਜਵੇ। ਹਟਾ ਵੀ ਉਹਦਾ ਨਾ ਜੇ ਪਾਸ ਕੀਤਾ ਸੱਜਣਾ, ਹਟਾ ਵੀ ਉਹਦਾ ਨਾ ਜੇ ਪਾਸ ਕੀਤਾ ਸੱਜਣਾ, ਉਹ ਗੱਲ ਸਾਡੇ ਲਈ ਵੀ ਫੇਰ ਇਹ ਚੰਗੀ ਨਹੀਂ। ਦੇ ਕੇ ਜਿਹੜਾ ਚੀਜ਼ ਦੇਸਣਾ ਮਿੱਤਰੋ, ਹਾਂ ਦੇ ਕੇ ਜਿਹੜਾ ਚੀਜ਼ ਦੇਸਣਾ ਮਿੱਤਰੋ, ਕਦੇ ਉਹਦੇ ਕੋਲੋਂ ਚੀਜ਼ ਵੀ ਨਹੀਂ ਮੰਗੀਦੀ। ਦੇ ਕੇ ਜਿਹੜਾ ਚੀਜ਼ ਦੇਸਣਾ ਮਿੱਤਰੋ, ਕਦੇ ਉਹਦੇ ਕੋਲੋਂ ਚੀਜ਼ ਵੀ ਨਹੀਂ ਮੰਗੀਦੀ।
ਵਾਹ ਜੀ ਵਾਹ, ਤਾੜੀਆਂ ਹੋ ਜਾਣ ਜੀ। ਹੈ ਬਾਪੂ ਕਿਆ ਕਹਿੰਦਾ ਹੈ? ਠੀਕ ਕਹਿੰਦਾ ਹੈ। ਦੇਖ ਕੇ ਜਿਹੜਾ ਚੀਜ਼ ਜੇ ਸੁਣਾ ਮਿੱਤਰੋ ਹੈ, ਕਦੇ ਉਹਦੇ ਕੋਲੋਂ ਚੀਜ਼ ਨਹੀਂ ਉਹ ਮੰਗੀ ਦੀ। ਹੁਣ ਮੇਰੀ ਸੁਣ ਗੱਲ, ਇਹ ਲਿਖਿਆ ਵੀ ਤੈਂ।
ਹਾਂਜੀ, ਲਿਖਿਆ ਵੀ ਮੈਂ ਆ।
ਨਾਂ ਦੁਬਾਰਾ ਬੋਲੀ ਆਪਣਾ।
ਲਵਲੀ ਸੰਗੋਜਲਾ ਜੀ।
ਲਵਲੀ
ਲਵਲੀ ਲਵਲੀ ਪਿੰਡ ਸੰਗੋਜਲਾ ਵਾ।
ਸੰਗੋਇਲਾ ਪਿੰਡ ਆ। ਇਹ ਕਿੱਥੇ ਆ?
ਹਾਂਜੀ, ਜ਼ਿਲ੍ਹਾ ਕਪੂਰਥਲਾ ਜੀ, ਕਪੂਰਥਲਾ ਜ਼ਿਲ੍ਹੇ 'ਚ।
ਕਪੂਰਥਲਾ। ਇੱਥੇ ਰਿਸ਼ਤੇਦਾਰੀ ਚ ਆਇਆ ਤੂੰ?
ਹਾਂਜੀ।
ਯਾਰ ਤੂੰ ਤਾਂ ਇੰਨਾ ਤਗੜਾ ਉਹ ਨਿਕਲਿਆ, ਮੈਂ ਤਾਂ ਹੈਰਾਨ ਸੀ। ਹੋਰ ਕੁਝ ਵੀ ਲਿਖਿਆ?
ਹਾਂਜੀ, ਹੋਰ ਵੀ ਆ।
ਕਿਆ ਲਿਖਿਆ ਕਿਸੇ ਤੇ? ਕੋਈ ਹੋਰ ਵੀ ਮਾਂ-ਬਾਪ ਤੇ ਵੀ ਲਿਖਿਆ ਕੁਛ ਕਿ ਬਾਹਰ ਵਾਲੇ ਲੋਕਾਂ ਵਾਸਤੇ ਲਿਖੀ ਜਾਂਦੇ ਆ?
ਆਪਣੇ ਜਿੱਦਾਂ ਨਹੀਂ ਨਹੀਂ ਮਾਂ ਤੇ ਵੀ ਲਿਖਿਆ ਵਾ, ਆਪਣੇ ਦੇਸ਼ ਜਿਹੜੇ ਬਾਹਰ ਵਿਦੇਸ਼ 'ਚ ਰਹਿੰਦੇ ਆ ਉਹਨਾਂ ਲਈ ਵੀ ਲਿਖਿਆ, ਮੁੰਡਿਆਂ ਲਈ ਬਹੁਤ ਕੁਝ ਲਿਖਿਆ ਵਾ। ਹੁਣ ਤੁਹਾਡੇ ਅੱਗੇ ਮੈਂ ਪੇਸ਼ ਕਰੂੰਗਾ ਵੀ ਜਿੱਦਾਂ ਹੁਣ ਮੰਨ ਲਓ ਮਾਂ ਦੀ ਅੱਜ ਕੱਲ੍ਹ ਕੋਈ ਕਦਰ ਨਹੀਂ ਕਰਦਾ, ਵੀ ਜਿਹਨੇ ਆਪਾਂ ਨੂੰ ਦੁੱਧ ਪਿਆਇਆ ਹੁੰਦਾ ਵਾ ਉਹਨੂੰ ਆਪਾਂ ਪਾਣੀ ਦੇਣ ਲੱਗੇ ਵੀ ਸ਼ਰਮ ਆਉਂਦੀ ਆ ਆਪਾਂ ਨੂੰ, ਕਿ ਕੀ ਕਵਾਂਗੇ ਵੀ ਅਸੀਂ ਆਪਣੇ ਘਰ ਦੇ ਸਾਹਮਣੇ ਉਹਨੂੰ ਪਾਣੀ ਫੜਾਉਣ ਲੱਗੇ ਆ।
ਹਾਂ,
ਇੱਦਾਂ ਬੰਦੇ ਸੋਚਦੇ, ਬਹੁਤ ਸਾਰਿਆਂ ਦੀ ਸੋਚ ਆ ਇੱਦਾਂ ਦੀ।
ਇਧਰ ਨੂੰ ਆਇਆ ਥੋੜਾ ਜਿਹਾ ਅੱਗੇ ਨੂੰ। ਅੱਛਾ, ਠੀਕ ਕਹਿ ਰਹੇ ਤੁਸੀਂ। ਫਿਰ
ਤੇ ਉਹ ਉਹਨੂੰ ਪਤਾ ਉਸ ਵੇਲੇ ਨਹੀਂ ਲੱਗਦਾ, ਉਹਨੂੰ ਪਤਾ ਕਦੋਂ ਲੱਗਦਾ ਵਾ? ਜਦੋਂ ਕਿਤੇ ਸਾਇਆ ਜਦੋਂ ਉੱਠ ਜਾਂਦਾ ਨਾ ਸਿਰ ਤੋਂ, ਜਿਹਦੇ ਸਿਰ ਤੋਂ ਸਾਇਆ ਉੱਠ ਜਾਂਦਾ ਉਹ ਬੰਦਾ ਇਸ ਚੀਜ਼ ਨੂੰ ਫੀਲ ਕਰ ਸਕਦਾ ਵਾ। ਉਹਦੇ ਉੱਤੇ ਕੀ ਚਾਰ ਲਾਈਨਾਂ ਮੈਂ ਤੁਹਾਨੂੰ ਸੁਣਾਉਣਾ ਵਾ।
ਆਣ ਦਿਓ।
ਹਾਂ ਹਰ ਰੱਬਾ ਦੁੱਖਾਂ ਦਾ ਪਹਾੜ, ਹਾਂ ਰੱਬਾ ਦੁੱਖਾਂ ਦਾ ਪਹਾੜ, ਹਾਂ ਕਿਸੇ ਉੱਤੇ ਟਾਵੀਂ ਨਾ, ਕਿਸੇ ਦੀ ਵੀ ਮਾਂ ਨੂੰ ਕੋਲੇ ਤੂੰ ਬੁਲਾਵੀਂ ਨਾ।
ਆਏ ਹਾਏ ਹਾਏ। ਹੂੰ।
ਔਖਾ ਬੜਾ ਹੁੰਦਾ ਠੰਡੀ ਛਾਂ ਤੋਂ ਬਿਨਾਂ, ਹਾਂ ਔਖਾ ਬੜਾ ਹੁੰਦਾ ਠੰਡੀ ਛਾਂ ਤੋਂ ਬਿਨਾਂ, ਉਹ ਵੀ ਜੀਣਾ ਕਾਹਦਾ ਜਿਊਣਾ ਜਿਹੜਾ ਮਾਂ ਤੋਂ ਬਿਨਾਂ, ਉਹ ਵੀ ਜਿਊਣਾ ਕਿਹੜਾ ਜਿਊਣਾ ਜਿਹੜਾ ਮਾਂ ਤੋਂ ਬਿਨਾਂ।
ਆਏ ਹਾਏ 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 ਹਾਏ।
ਮਾਂ ਬਿਨਾਂ ਕਰੇ ਕੌਣ ਹੱਸੀਆਂ ਤੇ ਖੇਡੀਆਂ, ਮਾਂ ਦੀਆਂ ਰੀਝਾਂ ਹੋਣ ਵੱਡੀਆਂ ਤੋਂ ਵੱਡੀਆਂ, ਮਾਂ ਦੀਆਂ ਰੀਝਾਂ ਹੋਣ ਵੱਡੀਆਂ ਤੋਂ ਵੱਡੀਆਂ। ਆਉਂਦਾ ਨਹੀਂ ਸਿਦਕ ਠੰਡੀ ਛਾਂ ਤੋਂ ਬਿਨਾਂ, ਉਹ ਵੀ ਜੀਣਾ ਕਾਹਦਾ ਜਿਊਣਾ ਜਿਹੜਾ ਮਾਂ ਤੋਂ ਬਿਨਾਂ, ਉਹ ਵੀ ਜੀਣਾ ਕਾਹਦਾ ਜਿਊਣਾ ਜਿਹੜਾ ਮਾਂ ਤੋਂ ਬਿਨਾਂ।
ਓਏ ਹੋਏ ਹੋਏ, ਮਾਂ ਯਾਦ ਆ ਗਈ ਜੀ। ਹੈ ਆ ਗਈ ਜੀ ਮਾਂ ਯਾਦ? ਆ ਗਈ ਜੀ ਮਾਂ ਯਾਦ? ਹੈ ਮੈਨੂੰ ਤਾਂ ਆ ਗਈ, ਤੁਹਾਨੂੰ ਆ ਗਈ ਬਾਪੂ ਜੀ ਮਾਂ ਯਾਦ? ਕੀ ਨਾਂ ਸੀ ਮਾਂ ਦਾ ਤੁਹਾਡੀ? ਗੁਰਦਿਆਲ ਕੌਰ। ਆ ਗਈ ਸ਼ਕਲ ਅੱਖਾਂ ਅੱਗੇ ਹੈ? ਵਾਹ ਜੀ ਵਾਹ, ਬਹੁਤ ਵਧੀਆ ਯਾਰ, ਆਹ ਤਾਂ ਤੂੰ ਕਮਾਲ ਕਰ ਦਿੱਤੀ ਲਵਲੀ। ਹੈ
ਥੋੜਾ ਬਹੁਤਾ ਹੈ, ਚਲੋ ਰੱਬ ਨੇ ਇੰਨੀ ਕੁ ਦਾਤ ਬਖਸ਼ੀ।
ਆ ਨਾਲ ਵੀ ਤੇਰੇ ਇੱਕ ਤੁਰਿਆ ਫਿਰਦਾ ਸੀਗਾ ਐਨਕਾਂ ਜਿਹੀਆਂ ਲਾ ਕੇ, ਜੇ ਵੀ ਨੇ ਐਨਕਾਂ ਨਹੀਂ ਤਾਰੀਆਂ ਹੈਗੀਆਂ। ਹੈ ਇਹ ਵੀ ਤੇਰੇ ਨਾਲ ਹੀ ਆਇਆ ਹੋਇਆ?
ਹਾਂਜੀ, ਇਹ ਦੋਵੇਂ ਇਕੱਠੇ ਆਏ ਹੋਏ।
ਅੱਛਾ, ਇਸ ਪਿੰਡ 'ਚ ਆਏ ਹੋਏ ਤੁਸੀਂ, ਰਿਸ਼ਤੇਦਾਰੀ 'ਚ ਆਏ ਹੋਏ ਆ।
ਹਾਂਜੀ ਹਾਂਜੀ।
ਕਿਆ ਨਾਮ?
H S Dhillon.
H S Dhillon. ਭਈਆ ਖਤਰਨਾਕ ਨਾਂ ਰੱਖਿਆ ਹੈ। ਐਚ ਐਸ ਦੀ ਕੁੰਡੀ ਤਾਂ ਖੋਲ, ਐਚ ਤੋਂ ਕਿਆ
ਇਹ ਮੁੰਡਾ ਐਚ ਐਸ ਮਤਲਬ full name Harpreet Singh, short H S Dhillon.
ਆਏ ਹਾਏ ਹਾਏ, ਦੇਖੋ ਜੀ ਆਹ ਪਿੰਡਾਂ ਦੀ cream H S Dhillon. H S Dhillon ਸਾਹਿਬ, ਤੁਸੀਂ ਵੀ ਕੁਝ ਕਰ ਕਰ ਲੈਂਦੇ ਹੋ? ਆਹ ਗਾਂਦਾ ਤੁਹਾਡਾ ਆੜੀ, ਤੁਸੀਂ ਤੁਸੀਂ ਵੀ ਨਾਲ ਮਾੜਾ ਮੋਟਾ ਕਰਦੇ ਹੋਵੋਗੇ।
ਹਾਂਜੀ, ਮਾੜਾ ਮੋਟਾ ਕਰ ਲਈਦਾ ਆਪਣਾ। ਹਾਂਜੀ ਹਾਂਜੀ, ਸਿੰਗਿੰਗ ਕਰਦੇ ਆ ਮਾੜੀ ਮੋਟੀ।
ਕਿਆ ਕਰਦੇ ਹੋ? ਸਿੰਗਿੰਗ ਕਰਦੇ ਹੋ?
ਹਾਂਜੀ
ਯਾਰ ਤੁਸੀਂ ਦੋਨੇ ਆੜੀ ਹੈ ਸਿੰਗਰ। ਚੱਲ ਗਾਓ ਫਿਰ, ਆਓ ਤੁਸੀਂ ਸਾਡੇ ਚੈਨਲ ਤੇ ਆਓ। ਐਚ ਐਸ ਢਿੱਲੋਂ ਸਾਹਿਬ, ਤਾੜੀਆਂ ਹੋ ਜਾਣ ਜੀ ਬੱਚਿਓ।
ਹਾਂਜੀ।
ਉਹ ਆਹ ਦੇਖੋ ਜੀ, ਆਹ ਅਸਲੀ ਆਡੀਅੰਸ ਸਾਡੀ, ਉਹ ਨਜ਼ਾਰੇਦਾਰ ਨਜ਼ਾਰੇਦਾਰ। ਆਓ ਜੀ ਢਿੱਲੋਂ ਸਾਹਿਬ, ਥੋੜਾ ਅੱਗੇ ਨੂੰ ਆ ਜਾਓ। ਕੀ ਗਾਓਗੇ?
ਮੈਂ ਸ਼ੇਰ ਸੁਣਾਉਂਗਾ ਤੁਹਾਨੂੰ ਦੋਵਾਂ ਦੋਸਤਾਂ ਦੀ ਕਹਾਣੀ ਤੇ, ਇੱਕ ਪਿੰਡ ਵਾਲਾ ਤੇ ਇੱਕ ਸ਼ਹਿਰ ਵਾਲਾ।
ਅੱਛਾ,
ਸਦੀਆਂ ਬੀਤ ਜਾਂਦੀਆਂ ਵਾ, ਪਿੰਡ ਵਾਲਾ ਸ਼ਹਿਰ ਵਾਲੇ ਨੂੰ ਕਹਿੰਦਾ, ਵੀਰ ਤੂੰ ਸਾਡੇ ਪਿੰਡ ਨਹੀਂ ਆਇਆ, ਪਿੰਡ ਜਾਣਾ।
ਹਾਂ
ਸੋ ਗੌਰ ਕਰਨਾ ਉਹ ਕਿਹੜੀਆਂ ਗੱਲਾਂ।
ਹਾਂ,
ਦਿਸਦੇ ਨਾ ਖੂਹ ਨਾ ਹੀ ਤੂਤਾਂ ਦੀਆਂ ਛਾਵਾਂ ਵੇ, ਦੱਸ ਕਿਹੜੇ ਚਾਅ ਲੈ ਕੇ ਪਿੰਡ ਤੇਰੇ ਆਵਾਂ ਵੇ, ਦੱਸ ਕਿਹੜੇ ਚਾਅ ਲੈ ਕੇ ਪਿੰਡ ਤੇਰੇ ਆਵਾਂ ਵੇ।
ਓਏ ਹੋਏ,
ਸਾਂਝਾਂ ਵਾਲੇ ਬੋਹੜ ਸਭ ਪੱਟ ਤੇ ਹਨੇਰੀਆਂ, ਜੱਤ ਵਾਲੀ ਸੁੰਡੀਆਂ ਨੇ ਖਾ ਲੀਆਂ ਨੇ ਬੇਰੀਆਂ। ਮਿੱਠੀ ਰੋਟੀ ਕੀੜਿਆਂ ਨੂੰ ਕਿਹਦੇ ਮੁੱਢ ਪਾਵਾਂ ਵੇ, ਦੱਸ ਕਿਹੜੇ ਚਾਅ ਲੈ ਕੇ ਪਿੰਡ ਤੇਰੇ ਆਵਾਂ ਵੇ, ਦੱਸ ਕਿਹੜੇ ਚਾਅ ਲੈ ਕੇ ਪਿੰਡ ਤੇਰੇ ਆਵਾਂ ਵੇ।
ਬਹੁਤ ਖੂਬ, ਬਹੁਤ ਖੂਬ। ਆ ਰਿਹਾ ਜੀ, ਆ ਰਿਹਾ ਜੀ, ਆ ਰਿਹਾ। ਆਓ ਜੀ।
ਖੁੱਸ ਗਈਆਂ ਚਾਟੀਆਂ ਚੋਂ ਸੰਦਲੀ ਮਧਾਣੀਆਂ, ਉੱਠ ਕੇ ਨਾ ਪਾਉਂਦੀਆਂ ਨੇ ਰਿੜਕਾਂ ਸਵਾਣੀਆਂ।
ਹੂੰ।
ਲੱਸੀ ਲਈ ਜਾ ਕੇ ਦਰ ਕਿਹਦਾ ਖੜਕਾਵਾਂ ਵੇ, ਦੱਸ ਕਿਹੜੇ ਚਾਅ ਲੈ ਕੇ ਪਿੰਡ ਤੇਰੇ ਆਵਾਂ ਵੇ, ਦੱਸ ਕਿਹੜੇ ਚਾਅ ਲੈ ਕੇ ਪਿੰਡ ਤੇਰੇ ਆਵਾਂ ਵੇ।
ਬਹੁਤ ਖੂਬ ਜੀ। ਕਿਉਂ ਬਾਪੂ ਜੀ? ਹਾਂਜੀ, ਗੱਲ ਕਰ ਗਿਆ ਮਧਾਣੀਆਂ ਦੀ, ਗੱਲ ਕਰ ਗਿਆ ਖੂਹਾਂ ਦੀ, ਬੋਹੜਾਂ ਦੀ, ਪਰ ਆਪਣੇ ਪਿੰਡ ਨੂੰ ਪੂਰੀ ਬਖਸ਼ਿਸ਼ ਹੈ ਚਤਾਮਲੇ ਨੂੰ, ਹੈ ਨਾ ਜੀ? ਆਹ ਦੇਖੋ ਜੀ, ਮੈਂ ਦਿਖਾ ਰਿਹਾ ਜੀ ਤੁਹਾਨੂੰ ਖੂਹ। ਇੱਧਰ ਆ ਜਾ ਵੀ ਐਚ ਐਸ ਢਿੱਲੋਂ ਸਾਹਿਬ, ਇੱਧਰ ਆਓ। ਆਹ ਦੇਖੋ ਜੀ ਖੂਹ, ਦੇਖੋ ਜੀ, ਹੈ ਨਾ ਜੀ? ਇਹ ਪੁਰਾਣਾ ਖੂਹ ਹੈ ਜੀ, ਪੁਰਾਣਾ ਖੂਹ ਹੈ ਜੀ ਇਹ, ਖਾਸਾ ਪੁਰਾਣਾ ਖੂਹ ਹੈ। ਆਹ ਦੇਖੋ ਜੀ, ਜੜ੍ਹਾਂ ਜਾ ਰਹੀਆਂ ਥੱਲੇ ਨੂੰ ਔਰ ਇਹ ਖੂਹ ਬੜਾ ਡੂੰਘਾ। ਮੈਂ ਤੁਹਾਨੂੰ ਦਿਖਾਣਾ ਕੈਮਰਾ ਅੱਗੇ ਨੂੰ ਕਰਕੇ। ਲਓ ਜੀ, ਧਿਆਨ ਰੱਖਿਓ ਜੀ, ਕੈਮਰਾ ਨਾ ਥੱਲੇ ਨੂੰ ਲੰਘ ਜੇ, ਮੇਰਾ ਮੁੜ ਕੇ ਆਣਾ ਨਹੀਂ, ਹੈ ਨਾ? ਕਿ ਹੈ ਕੋਈ ਪੌੜੀ ਪੂੜੀ ਵੀ ਹੈਗੀ ਹੈ? <laughs> ਪੌੜੀ ਨਹੀਂ ਹੈ, ਠੀਕ ਹੈ, ਮੈਂ ਫੜਿਆ ਹੋਇਆ ਚੰਗੀ ਤਰ੍ਹਾਂ, ਕੋਈ ਗੱਲ ਨਹੀਂ। ਤਾਂ ਬਹੁਤ ਵਧੀਆ ਯਾਰ, ਤੁਸੀਂ ਐਚ ਐਸ ਢਿੱਲੋਂ ਸਾਹਿਬ ਬੜਾ ਸੋਹਣਾ ਗਾਇਆ। ਆ ਜਾ ਵੀ ਤੂੰ ਵੀ ਆ। ਮੈਨੂੰ ਲੱਗਦਾ ਯਾਰ ਐਂ ਜਿੱਦਾਂ ਕਿਤੇ ਨਾ ਜਮੀ ਹੈ ਪੇਂਡੂ ਵਿਰਸਾ ਆਪਣਾ, ਨਹੀਂ ਬਾਪੂ? ਲੱਗਦਾ ਨਾ ਵਿਰਸਾ ਪੂਰਾ ਹੈ। ਮੁੱਛਾਂ ਬੜੀਆਂ ਘੈਂਟ ਰੱਖੀਆਂ, ਇਹਦਾ ਕਿਆ ਰਾਜ਼ ਹੈ?
ਮੁੱਛਾਂ ਅੱਜ ਕੱਲ ਜਿਹਦੀ ਮੁੱਛ ਨਹੀਂ ਉਹਦਾ ਕੁਛ ਨਹੀਂ। ਉਹਨੂੰ ਬੰਦਿਆਂ 'ਚ ਲੋਕ ਬਹੁਤ ਘੱਟ ਗਿਣਦੇ, ਮੁੱਛ ਹੋਣੀ ਬਹੁਤ ਜ਼ਰੂਰੀ ਆ।
ਅੱਛਾ।
ਹੋਣੀ ਤੇ ਦਾੜੀ ਵੀ ਬਹੁਤ ਜ਼ਰੂਰੀ ਆ, ਕਿਉਂਕਿ ਆਪਣੇ ਗੁਰੂ ਸਾਹਿਬਾਨ ਨੇ ਕਿਹਾ ਵਾ ਸਿੱਖ ਧਰਮ ਦੇ ਵਿੱਚ ਜਿਹਨੇ ਵੀ ਆਉਣਾ ਵਾ, ਜਾਂ ਤਾਂ ਪੂਰੀ ਤਰ੍ਹਾਂ ਆਓ ਜਾਂ ਫਿਰ ਨਾ ਹੀ ਆਓ। ਆਉਣਾ ਤਾਂ ਪੂਰੀ ਤਰ੍ਹਾਂ ਆਓ।
ਚੱਲ ਠੀਕ ਹੋ ਗਿਆ।
ਚਲੋ ਮਹਾਰਾਜ ਨੇ ਆਪਾਂ ਨੂੰ ਜਿੱਥੋਂ ਜਿੰਨਾ ਕੁ ਬਦੌਲਤ ਕਰਤਾ ਵਾ, ਉੱਥੇ ਉਹਦੇ ਵਿੱਚ ਮਹਾਰਾਜ ਖੁਸ਼ ਰਹਿਣ।
ਹਾਂ। ਅੱਛਾ, ਹੁਣ ਫਿਰ ਕੀ ਗਾਣ ਲੱਗਿਆ? ਕੋਈ ਗਾ ਕੇ ਸੁਣਾ ਜਰਾ ਕੋਈ।
ਹੁਣ ਸਾਨੂੰ ਮੈਂ ਦੋ ਕੁ ਤੁਹਾਡੇ ਨਾਲ ਬੋਲ ਸਾਂਝੇ ਕਰੂੰਗਾ।
ਹਾਂ।
ਬੁੱਢੀ ਮਾਂ ਦੀ ਪਹਿਲੀ ਰੋਟੀ ਜਿਸ ਘਰ ਪੱਕਦੀ ਏ, ਬੁੱਢੀ ਮਾਂ ਦੀ ਪਹਿਲੀ ਰੋਟੀ ਜਿਸ ਘਰ ਪੱਕਦੀ ਏ, ਸੱਚ ਹੈ ਰੱਬ ਦੀ ਜੰਨਤ ਉੱਥੇ ਵਸਦੀ ਏ।
ਹੂੰ
ਬੁੱਢੀ ਮਾਂ ਦੀ ਪਹਿਲੀ ਰੋਟੀ ਜਿਸ ਘਰ ਪੱਕਦੀ ਏ, ਹੋ ਬੁੱਢੀ ਮਾਂ ਦੀ ਪਹਿਲੀ ਰੋਟੀ ਜਿਸ ਘਰ ਪੱਕਦੀ ਏ।
ਵਾਹ।
ਸੱਟ ਲੱਗਣ ਤੇ ਸੱਟਾਂ ਉੱਤੇ ਫੂਕਾਂ ਮਾਰੇ ਮਾਂ, ਓਏ ਨਜ਼ਰ ਲੱਗੇ ਨਾ ਬੱਚਿਆਂ ਤਾਈਂ ਨਜ਼ਰ ਉਤਾਰੇ ਮਾਂ। ਹੋ ਡਿੱਗ ਜਾਵੇ ਜੇ ਬੱਚਾ ਭੱਜ ਕੇ, ਹੋ ਡਿੱਗ ਜਾਵੇ ਜੇ ਬੱਚਾ ਭੱਜ ਕੇ, ਹੋਏ ਆਪ ਇਹ ਚੱਕਦੀ ਏ।
ਵਾਹ ਜੀ ਵਾਹ।
ਬੁੱਢੀ ਮਾਂ ਦੀ ਪਹਿਲੀ ਰੋਟੀ ਜਿਸ ਘਰ ਪੱਕਦੀ ਏ, ਹੋ ਬੁੱਢੀ ਮਾਂ ਦੀ ਪਹਿਲੀ ਰੋਟੀ ਜਿਸ ਘਰ ਪੱਕਦੀ ਏ।
ਹਾਂਜੀ ਬਾਪੂ ਜੀ, ਕਿਆ ਕਹਿੰਦਾ? ਠੀਕ ਕਹਿੰਦਾ ਇਹ? ਕਹਿੰਦਾ ਬੁੱਢੀ ਮਾਂ ਦੀ ਪਹਿਲੀ ਰੋਟੀ ਜਿਸ ਘਰ ਪੱਕਦੀ ਏ, ਸੱਚ ਹੈ ਰੱਬ ਦੀ ਜੰਨਤ ਉੱਥੇ ਵਸਦੀ ਏ। ਪੱਕੀ ਗੱਲ ਹੈ? ਕਿਉਂ ਜੀ ਪਿੰਡ ਵਾਲਿਓ, ਪੱਕੀ ਗੱਲ ਹੈ ਜੀ? ਇਹ ਪੱਕੀ ਗੱਲ ਹੈ ਜੀ। ਕਹਿੰਦੇ ਬਹੁਤ ਵਧੀਆ ਨਜ਼ਾਰੇਦਾਰ ਜੀ। ਹਾਂਜੀ ਬੱਚਿਓ, ਕਲੈਪਿੰਗ, ਤਾੜੀਆਂ। ਉਹ ਵਾਹ ਜੀ ਵਾਹ, ਛਾ ਗਏ ਛਾ ਗਏ ਛਾ ਗਏ। ਹਾਂਜੀ, ਹੁਣ ਹੈ ਕੁਛ ਸੁਣਾਉਣ ਨੂੰ ਆਖਰ ਵਿੱਚ?
ਆਖਰ ਵਿੱਚ ਤਾਂ ਹੋਰ ਵੀ ਲਿਖਿਆ ਹੈ ਆ। ਹੁਣ ਜਦੋਂ ਅਸੀਂ ਆ ਰਹੇ ਸੀ ਨਾ ਤੇ ਉਹ ਬੱਸ 'ਚ ਉਤਰੀ ਕੁੜੀ ਤੇ ਕਹਿੰਦੀ ਐਕਸਕਿਊਜ਼ ਮੀ, ਸਾਈਡ ਤੇ ਹੋਇਆ ਮਾੜਾ ਜਿਹਾ।
ਕਿੱਥੋਂ?
ਮੈਂ ਕਿਹਾ ਕੁੜੀ ਪੰਜਾਬਣ ਆ ਤੇ ਬੋਲਦੀ ਅੰਗਰੇਜ਼ੀ ਆ, ਤੇ ਆਉਂਦੇ ਤੇ ਮੇਰੇ ਦਿਮਾਗ 'ਚ ਆਇਆ ਤੇ ਦੋ ਬੋਲ ਲਿਖੇ ਤੇ ਮੈਂ ਤੁਹਾਨੂੰ ਸੁਣਾਉਣਾ ਵਾ।
ਅੱਛਾ, ਉਹਨੇ ਕੀ ਕਿਹਾ ਕੁੜੀ ਨੇ?
Excuse me.
ਅੱਛਾ।
ਤੇ ਮੈਂ ਕਿਹਾ ਵੀ ਕੁੜੀ ਤੇ ਪੰਜਾਬਣ ਆ ਤੇ ਬੋਲ ਇੰਗਲਿਸ਼ ਰਹੀ, ਤੂੰ ਪੰਜਾਬ 'ਚ ਬੈਠੀ ਆ, ਵੀ ਤੁਸੀਂ ਪੰਜਾਬੀ ਬੋਲੋ, ਕੋਈ ਚੱਕਰ ਨਹੀਂ, ਤੁਸੀਂ ਉਹਨੂੰ ਕਹੋ ਵੀ ਭਾਈ ਮਾੜਾ ਸਾਈਡ ਤੇ ਹੋ ਜਾਓ।
ਹਾਂ ਹਾਂ ਹਾਂ।
ਤੇ ਉਹਨੂੰ ਵਿਚਾਰ ਹੁਣ ਕਈਆਂ ਨੂੰ ਨਹੀਂ ਪਤਾ ਹੁੰਦਾ, ਨਹੀਂ ਪੜ੍ਹੇ ਕਈ।
ਅੱਛਾ, ਕੀ ਲਿਖਿਆ ਫਿਰ?
ਮੈਂ ਤੁਹਾਨੂੰ ਸੁਣਾਉਣਾ ਵਾ।
ਅੱਛਾ, ਫੋਨ 'ਚ ਹੀ ਲਿਖ ਲੈਂਦੇ ਨਾਲ ਦੀ ਨਾਲ।
ਹਾਂਜੀ।
ਅੱਲੇ ਅੱਲੇ ਅੱਲੇ।
ਮੈਂ ਬੋਲੀ ਪੰਜਾਬ ਦੀ, ਮੈਨੂੰ ਪੈਰਾਂ ਵਿੱਚ ਨਾ ਰੋਲੀ। ਮੈਂ ਬੋਲੀ ਪੰਜਾਬ ਦੀ, ਮੈਨੂੰ ਪੈਰਾਂ ਵਿੱਚ ਨਾ ਰੋਲੀ। ਪੜ੍ਹੀ ਅੰਗਰੇਜ਼ੀ ਮੀਡੀਅਮ, ਪੜ੍ਹੀ ਅੰਗਰੇਜ਼ੀ ਮੀਡੀਅਮ, ਮੈਨੂੰ ਮਾੜਾ ਨਾ ਤੂੰ ਬੋਲੀ।
ਹਾਂ,
ਮੈਂ ਬੋਲੀ ਪੰਜਾਬ ਦੀ, ਮੈਨੂੰ ਪੈਰਾਂ ਵਿੱਚ ਨਾ ਰੋਲੀ। ਹਾਂ, ਮੈਂ ਬੋਲੀ ਪੰਜਾਬ ਦੀ, ਮੈਨੂੰ ਪੈਰਾਂ ਵਿੱਚ ਨਾ ਰੋਲੀ।
ਵਾਹ ਜੀ ਵਾਹ। ਮਾਂ ਬੋਲੀ ਦੇਖੋ ਜੀ, ਮਾਂ ਬੋਲੀ ਲਈ ਪਿਆਰ। ਤਾੜੀਆਂ ਹੋ ਜਾਣ ਜੀ ਮਾਂ ਬੋਲੀ ਲਈ, ਪੰਜਾਬੀ ਲਈ।